ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ ਸਰਦੀਆਂ ਮਤਲਬ ਆ ਚੁੱਕੀਆਂ ਵਾ ਤੇ ਪਾਣੀ 'ਚ ਤੇ ਪਾਣੀ ਵਾਲਾ ਕੰਮ ਨਹੀਂ ਹੁੰਦਾ ਹੁਣ ਇੰਨਾ, ਹੈ ਨਾ। ਤੇ ਮੈਂ ਕਿਹਾ ਚੱਲ ਨਾ ਛੱਤ 'ਤੇ ਸਿੱਧਾ ਝਾੜੂ ਹੀ ਲਾ ਦਿੰਦੀ ਹਾਂ। ਟਾਈਗਰ ਨੇ ਬਹੁਤ ਜ਼ਿਆਦਾ ਖਲਾਰਾ ਪਾਇਆ, ਮਤਲਬ ਕੋਈ ਵੀ ਚੀਜ਼ ਹੋਏ ਨਾ, ਇਹਨੇ ਮੂੰਹ 'ਚ ਪਾ ਕੇ ਇੱਧਰ ਉੱਧਰ ਕਰ ਦੇਣੀ, ਗਮਲਿਆਂ 'ਚੋਂ ਮਿੱਟੀ ਕੱਢ ਦਿੰਦਾ ਸਾਰੀ। ਤੇ ਅੱਜ ਤੇ ਇੱਕ ਗਮਲਾ ਵੀ ਤੋੜ ਛੱਡਿਆ ਇਹਨੇ। ਮੈਂ ਸਾਰੀ ਮਿੱਟੀ ਇਕੱਠੀ ਕਰਕੇ ਫਿਰ ਮੈਂ ਗਮਲੇ 'ਚ ਪਾਈ ਤੇ ਅੱਜ ਫਿਰ ਉਹੀ ਹਾਲ, ਸਾਰੀ ਮਿੱਟੀ ਫਿਰ ਉਹਨੇ ਕੱਢ ਦਿੱਤੀ। ਤੇ ਇੱਥੇ ਮੈਂ ਕਿਹਾ ਚੱਲ ਝਾੜੂ ਲਾ ਦਿੰਦੀ, ਪਾਣੀ ਨਾਲ ਕੀ ਛੱਤ ਸਾਫ਼ ਕਰਨੀ, ਹੈ ਨਾ, ਤੇ ਐਵੇਂ ਗਿੱਲੇ ਹੋਵਾਂਗੇ। ਤੇ ਮੈਂ ਕਿਹਾ ਨਹਾਉਣ ਤੋਂ ਪਹਿਲਾਂ ਮੈਂ ਇਹ ਕੰਮ ਕਰ ਲਾਂ। ਤੇ ਇਸ ਵਕਤ ਦਾ ਟਾਈਮ ਹੀ ਮਤਲਬ 6:45, 7 ਵਜੇ ਦਾ ਟਾਈਮ ਹੋਣਾ ਵਾ ਸਵੇਰ ਸਵੇਰ ਦਾ। ਤੇ ਨਮਿਸ਼ ਨੂੰ ਤੇ ਮੈਂ ਕਿਹਾ ਚੱਲ ਇਹਨੂੰ ਨਾ ਪਹਿਲਾਂ ਮੈਂ ਛੱਤ ਹੀ ਸਾਫ਼ ਕਰ ਲੈਂਦੀ ਹਾਂ ਨਾ ਸਵੇਰੇ ਸਵੇਰੇ। ਮੈਂ ਸਾਰੀ ਛੱਤ 'ਤੇ ਜਿਹੜਾ ਸੀ ਝਾੜੂ ਲਾ ਦਿੱਤਾ, ਕੂੜਾ ਜਿਹੜਾ ਸੀ ਜਿੰਨਾ ਵੀ ਸਮੇਟਿਆ ਉਹ ਸਾਰਾ ਮੈਂ ਪਾ ਦਿੱਤਾ ਬਾਲਟੀ 'ਚ। ਤੇ ਮੈਂ ਕਿਹਾ ਕੋਈ ਆਊਗਾ ਜਿਹੜਾ ਕੂੜਾ ਚੁੱਕਣ ਵਾਲਾ, ਉਹਨੂੰ ਪਾ ਦਾਂਗੇ। ਤੇ ਟਾਈਗਰ ਨੇ ਅੱਗੇ ਅੱਗੇ ਹੀ ਰਹਿਣਾ, ਇਹਨੂੰ ਨਾ ਪਤਾ ਨਹੀਂ ਕੀ ਇਹਨੂੰ ਮਿੱਟੀ ਦੇ ਨਾਲ ਕੀ ਚੀਜ਼ ਆ, ਇਹਨੇ ਮਿੱਟੀ ਨੂੰ ਮੂੰਹ ਲਾਣਾ ਹੀ ਲਾਣਾ, ਲਾਣਾ ਹੀ ਲਾਣਾ। ਇਹ ਝਾੜੂ ਵੱਡਾ ਸੀ, ਇਸ ਕਰਕੇ ਨਾ ਮੈਂ ਕਿਹਾ ਚੱਲ ਨਾ ਇੱਦਾਂ ਮਾਰ ਦਿੰਦੀ ਹਾਂ। ਸਵੇਰੇ ਸਵੇਰੇ ਨਾ ਮੌਸਮ ਵੀ ਬੜਾ ਠੰਡਾ ਠੰਡਾ ਜਿਹਾ ਹੁੰਦਾ ਵਾ। ਤੇ ਮੈਂ ਨਾ ਸਵੇਰ ਦੇ ਟਾਈਮ 'ਤੇ ਮੈਂ ਨਾ ਗਰਮ ਨਾਈਟ ਸੂਟ ਜਿਹੜਾ ਉਹ ਵੇਅਰ ਕਰ ਲੈਂਦੀ ਤੇ ਸ਼ਾਮ ਨੂੰ ਜਿਹੜਾ ਵਾ ਮੈਂ ਜਦੋਂ ਸੌਣਾ ਹੁੰਦਾ ਉਦੋਂ ਮੈਂ ਨਾ ਠੰਡਾ ਜਿਹਾ ਪਾ ਲੈਂਦੀ, ਕਿਉਂਕਿ ਨਾ ਰਾਤ ਨੂੰ ਬੜੀ ਦਿੱਕਤ ਜਿਹੀ ਹੁੰਦੀ ਆ, ਗਰਮ ਦੇ ਨਾਲ ਨਾ ਪਾਇਆ ਨਹੀਂ ਜਾਂਦਾ ਹੈਗਾ, ਖਾਰਿਸ਼ ਵਗੈਰਾ ਬੜੀ ਹੁੰਦੀ ਆ। ਤੇ ਉਹਦੇ ਕਰਕੇ ਨਾ ਫਿਰ ਮੈਂ ਠੰਡਾ ਪਾ ਲੈਂਦੀ ਹਾਂ। ਤੇ ਮੈਂ ਕਿਹਾ ਚੱਲ ਨਾ ਇਹ ਨਹਾਉਣ ਤੋਂ ਬਾਅਦ ਹੀ ਮੈਂ ਚੇਂਜ ਕਰਦੀ ਹਾਂ ਹੁਣ, ਹੈ ਨਾ, ਫਿਰ ਮੈਂ ਨਹਾ ਲੂੰਗੀ ਤਾਂ ਫਿਰ ਜਿਹੜਾ ਵਾ ਉਹ ਕਰੂੰਗੀ। ਤੇ ਸਿਰ ਨੂੰ ਵੀ ਨਾ ਮੈਂ ਮਹਿੰਦੀ ਲਾਈ ਸੀ ਸਵੇਰੇ ਸਵੇਰੇ, ਮੈਂ ਕਿਹਾ ਚੱਲ ਨਾ ਮਹਿੰਦੀ ਲਾ ਲੈਂਦੇ ਹਾਂ, ਹੈ ਨਾ। ਤੇ ਮਹਿੰਦੀ ਲਾ ਕੇ ਤੇ ਫਿਰ ਹੀ ਮੈਂ ਲੱਗੀ ਸੀ ਕੰਮ। ਮੈਂ ਕਿਹਾ ਓਨਾ ਚਿਰ ਚੱਲ ਸੁੱਕ ਜੂਗੇ, ਟਾਈਮ ਹੋ ਜੂਗਾ ਤੇ ਫਿਰ ਮੈਂ ਨਾਲ ਜਿਹੜਾ ਧੋ ਲਾਂਗੀ।
ਤੇ ਲਓ ਜੀ, ਅੱਜ ਸਵੇਰ ਸਵੇਰ ਦਾ ਟਾਈਮ ਤੇ ਨਹਾ ਧੋ ਲਿਆ ਮੈਂ ਤੇ ਮੋਟਾ ਸੂਟ ਪਾ ਲਿਆ, ਕਿਉਂਕਿ ਬਾਹਰ ਠੰਡ ਆ ਤੇ ਉੱਦਾਂ ਵੀ ਨਹਾਉਣ ਤੋਂ ਬਾਅਦ ਜੇ ਠੰਡ ਲੱਗਦੀ ਆ। ਤੇ ਨਵਿਸ਼ ਵੀ ਹੋ ਗਿਆ ਰੈਡੀ ਤੇ ਉਹ ਕੰਬਲ ਵਿੱਚ ਵੜਿਆ ਵਾ, ਜਦੋਂ ਜਾਣਾ ਹੋਊਗਾ ਉਦੋਂ ਨਿਕਲ ਜਾਣਾ ਆਪਾਂ। ਤੇ ਇੱਥੇ ਨਾ ਮੈਂ ਇੱਕ ਲਿਪ ਬਾਮ ਲਾਉਂਗੀ ਤੇ ਮੋਇਸਚਰਾਈਜ਼ਰ ਲਗਾਉਂਗੀ, ਕਿਉਂਕਿ ਸਰਦੀਆਂ ਕਰਕੇ ਨਾ ਸਕਿਨ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਆ। ਇਹ ਲਿਪਸ ਵੀ ਮਤਲਬ ਡਰਾਈ ਹੋ ਹੋ ਕੇ ਨਾ ਖਰਾਬ ਹੋ ਗਿਆ। ਸਵੇਰੇ ਸਵੇਰੇ ਮੈਂ ਝਾੜੂ ਜਿਹੜਾ ਛੱਤ ਤੇ ਲਾ ਲਿਆ ਸੀ, ਮੈਂ ਕਿਹਾ ਬਾਅਦ ਚ ਨਾ ਟਾਈਮ ਨਹੀਂ ਲੱਗਦਾ, ਇੱਕ ਨਹਾ ਲਈਦਾ ਫਿਰ ਵੱਜਦਾ ਨਹੀਂ ਆ ਨਾ। ਤੇ ਇੱਥੇ ਮੋਇਸਚਰਾਈਜ਼ਰ ਮੈਂ ਯੂਜ਼ ਕਰਦੀ ਹਾਂ ਫੌਕਸਟੇਲ ਦਾ, ਵੇਖੋ। ਤੇ ਇਹ ਬੜਾ ਵਧੀਆ ਵਾ ਵੈਸੇ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਮੈਨੂੰ ਅਜੇ ਤੱਕ ਤੇ ਲੱਗਾ ਨਹੀਂ ਕੋਈ ਵੀ। ਤੇ ਸਬਜ਼ੀ ਮੈਂ ਬਣਾ ਲਈ ਸਵੇਰੇ ਸਵੇਰੇ ਤੇ ਆਪਾਂ ਹੋ ਗਏ ਹੁਣ ਫ੍ਰੀ। ਚਾਹ ਵੀ ਬਣਾ ਕੇ ਜਿਹੜੀ ਉਹ ਦੇ ਦਿੱਤੀ ਆ, ਬਸ ਨਮਿਸ਼ ਨੇ ਸਕੂਲ ਜਾਣਾ ਬਸ। ਤੇ ਲਓ ਜੀ, ਇੱਥੇ ਹੈਗਾ ਵਾ ਮਾਰਨਿੰਗ ਦਾ ਟਾਈਮ, ਅਗਲਾ ਦਿਨ, ਨੈਕਸਟ ਡੇ। ਤੇ ਕੱਲ੍ਹ ਮੇਰੇ ਕੋਲ ਵਲੌਗ ਬਣਿਆ ਨਹੀਂ ਆ, ਕੰਟੀਨਿਊ ਨਹੀਂ ਹੋ ਪਾਇਆ। ਤੇ ਅੱਜ ਮੈਂ ਜਿਹੜਾ ਉਹ ਮੈਂ ਕਿਹਾ ਕੰਟੀਨਿਊ ਕਰ ਲੈਂਦੇ ਆਂ। ਇੱਥੇ ਆ ਗਏ ਪ੍ਰੈਸ ਹੋ ਗਏ ਕੱਪੜੇ, ਮੈਂ ਕਿਹਾ ਇਹਨਾਂ ਨੂੰ ਵੀ ਸਮੇਟ ਲੈਂਦੇ ਆਂ। ਮੈਂ ਸਾਰਾ ਕੰਮ ਜਿਹੜਾ ਕਰ ਲਿਆ, ਨਮਿਸ਼ ਚਲ ਗਿਆ ਸਕੂਲ, ਸਾਰਾ ਕੰਮ ਹੋ ਗਿਆ ਫਿਨਿਸ਼। ਤੇ ਇਹ ਰਹਿ ਗਿਆ ਸੀ, ਮੈਂ ਕਿਹਾ ਕੱਪੜੇ ਨਾ ਪ੍ਰੈਸ ਹੋ ਕੇ ਆਏ ਆ, ਪ੍ਰੈਸ ਨਾ ਸਾਡੀ ਖਰਾਬ ਹੋਈ ਆ ਤੇ ਉਹਦੇ ਕਰਕੇ ਨਾ ਫਿਰ ਕੱਪੜੇ ਹੋ ਜਾਂਦੇ ਆ। ਤੇ ਇੱਥੇ ਨਾ ਮੈਂ ਕਿਹਾ ਇਹਨਾਂ ਨੂੰ ਵੀ ਸਮੇਟ ਲੈਨੀ ਆ। ਤੇ ਅੱਜ ਬਿਲਕੁਲ ਵੀ ਧੁੱਪ ਨਹੀਂ ਲੱਗੀ ਹੈਗੀ, ਬਿਲਕੁਲ ਵੀ ਧੁੱਪ ਨਹੀਂ ਲੱਗੀ, ਛਾਂ ਛਾਂ ਜਿਹੀ ਆ ਤੇ ਬੱਦਲ ਜਿਹਾ ਹੋਇਆ ਵਾ। ਇਹ ਬੱਦਲ ਪਊਗਾ ਤੇ ਠੰਡ ਆ ਜਾਣੀ ਹੁਣ, ਵੇਖਿਓ। ਤੇ ਇਹ ਮੈਂ ਪਾ ਲਿਆ ਅੱਜ ਮੋਟਾ ਨਾਈਟ ਸੂਟ। ਮੈਂ ਕਿਹਾ ਨਾ ਸਵੇਰੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਫਿਰ ਨਾ ਨਹਾਉਣ ਤੋਂ ਬਾਅਦ ਤੁਹਾਨੂੰ ਪਤਾ ਫਿਰ ਜ਼ਿਆਦਾ ਲੱਗਦੀ ਹੈ। ਤੇ ਨਹਾਈਦਾ ਤੇ ਚਲੋ ਗਰਮ ਪਾਣੀ ਨਾਲ ਹੀ ਆ, ਬਟ ਫਿਰ ਵੀ ਠੰਡ ਬੜੀ ਲੱਗਦੀ ਹੈ ਤੇ ਉਹਦੇ ਕਰਕੇ ਨਾ ਫਿਰ ਮੈਂ ਅੱਜ ਗਰਮ ਹੀ ਪਾ ਲਿਆ, ਮੈਂ ਕਿਹਾ ਇਹਨੂੰ ਪਾ ਲੈਂਦੇ ਆ।
ਤੇ ਸਾਰਾ ਦਿਨ ਇਹ ਮਤਲਬ ਲੈਂਥ ਵੀ ਇਹਦੀ ਕਾਫੀ ਆ ਤੇ ਉੱਦਾਂ ਮੈਂ ਵੱਡਾ ਸਾਈਜ਼ ਲਿਆ ਵਾ ਤੇ ਕੰਫਰਟੇਬਲ ਆ ਇਹ ਬਹੁਤ, ਤੇ ਇਹ ਚੱਲ ਜੂਗਾ ਆਪਣਾ। ਚਲੋ ਜੀ, ਕੱਪੜੇ ਸਮੇਟਦੇ ਆਂ ਪਹਿਲਾਂ। ਅੱਜ ਕੱਪੜੇ ਨਹੀਂ ਧੁੱਪੇ ਹੈਗੇ, ਅੱਜ ਇਹੀ ਸਾਂਭੇ ਜਾਣੇ ਆ। ਚਲੋ ਜੀ। ਲਾਈਟ ਬੰਦ ਹੋਣ ਨਾਲ ਨਾ ਕਾਫੀ ਹਨੇਰਾ ਹਨੇਰਾ ਜਿਹਾ ਲੱਗਣ ਡਿਆ। ਪਰਦਾ ਇੱਧਰ ਨੂੰ ਕੀਤਾ, ਬਟ ਫਾਇਦਾ ਨਹੀਂ ਕੋਈ। ਤੇ ਇੱਥੇ ਹੈਗਾ, ਮੈਂ ਮੰਗਾਇਆ ਸੀ ਐਮਾਜ਼ੋਨ ਤੋਂ ਜੋਗਰ, ਇਹ ਮੇਰੇ ਹਸਬੈਂਡ ਵਾਸਤੇ। ਤੇ ਪਹਿਲਾਂ ਵੀ ਮੈਂ ਮੰਗਾਇਆ ਸੀ ਤੇ ਉਹ ਨਾ ਛੋਟਾ ਨੰਬਰ ਆ ਗਿਆ, ਫਿਰ ਉਹ ਰਿਟਰਨ ਕੀਤਾ, ਫਿਰ ਮੈਂ ਦੂਜਾ ਮੰਗਵਾਇਆ। ਇਹ ਵੇਖੋ, ਤੁਸੀਂ ਮੰਗਾ ਸਕਦੇ ਜੇ। ਇਹ ਹੈਗਾ ਬ੍ਰਾਂਡ, ਤੁਹਾਨੂੰ ਦੱਸਦੀ ਆਂ। ਅਰਬਾਨੋ ਦਾ, ਇਹ ਹੈਗਾ ਅਰਬਾਨੋ ਦਾ। ਤੇ ਇਹ ਮੈਂ ਮੰਗਾਇਆ ਸੀ 38 ਨੰਬਰ। ਆਹ ਵੇਖੋ, ਬੜਾ ਕੰਫਰਟੇਬਲ ਆਇਆ ਵਾ ਇਹ। ਇਹ ਵਾਲੇ ਕਲਰ ਦਾ ਜੀਨ ਤੇ ਨੀਚੇ ਜਿੱਦਾਂ ਹੁੰਦਾ ਨਾ ਇਲਾਸਟਿਕ ਵਗੈਰਾ ਹੁੰਦੀ ਹੈ, ਕੰਫਰਟੇਬਲ ਬੜੇ ਰਹਿੰਦੇ ਆ। ਜੀਨਾਂ ਨਾਲੋਂ ਉਹ ਚੰਗੇ ਹੁੰਦੇ, ਜਿੱਦਾਂ ਪਜਾਮੇ ਵਗੈਰਾ ਦਾ ਵੀਅਰ ਕਰੀਦੇ ਨਾ, ਉਹੀ ਚੀਜ਼ ਹੁੰਦਾ ਏ। ਤੇ ਇਹ ਮਿਲਿਆ ਸੀ 850 ਦਾ। ਚਲੋ ਜੀ, ਗੱਲਾਂ ਕਰਦੇ ਕਰਦੇ ਲਾਈਟ ਵੀ ਆ ਗਈ। ਵੇਖਿਆ ਕਿੰਨੀ ਵਧੀਆ ਲਾਈਟ ਆਉਣੀ ਆ। ਆਹ ਵੇਖੋ ਕਲਰ ਹੁਣ ਵੇਖੋ, ਤੇ ਜਿੱਦਾਂ ਜੀਨ ਦਾ ਕਲਰ ਹੁੰਦਾ ਉਦਾਂ ਦਾ। 850 ਦਾ ਇਹ ਮੈਨੂੰ ਮਿਲਿਆ ਸੀ, ਡਿਲੀਵਰੀ ਨਹੀਂ ਪਈ, ਡਿਲੀਵਰੀ ਚਾਰਜ ਕੁਛ ਨਹੀਂ ਸੀ। ਤੇ ਇਹ ਨਾ ਸੂਟ ਮੇਰੇ ਕੋਲ ਪਿਆ ਸੀ, ਮਤਲਬ ਮੇਰੀ ਨਾ ਸਿਸਟਰ ਨੇ ਮੈਨੂੰ ਦਿੱਤਾ ਸੀ। ਇਹ ਪਾਕਿਸਤਾਨੀ ਸੂਟ ਆ। ਇਹਨੂੰ ਇਹ ਜਿੱਦਾਂ ਨੈਟ ਹੁੰਦੀ ਨਾ, ਉਹ ਚੀਜ਼ ਆ ਤੇ ਪੂਰਾ ਕੱਢਿਆ ਹੋਇਆ ਵਾ। ਆਹ ਵੇਖੋ, ਪੂਰਾ ਨਾ ਗ੍ਰੀਨ ਕਲਰ ਹੈ, ਮਹਿੰਦੀ ਜਿਹਾ ਕਲਰ ਆ, ਗ੍ਰੀਨ ਕਲਰ। ਤੇ ਆਹ ਵੇਖੋ ਨਾ, ਥੱਲੇ ਝਾਲਰ ਜਿਹੀ ਵੀ ਲੱਗੀ ਆ ਤੇ ਬੜੀ ਵਧੀਆ ਸ਼ਰਟ ਆ ਇਹ। ਤੇ ਮੇਰਾ ਇਰਾਦਾ ਇਹਨੂੰ ਨਾ ਸਵਾ ਲਾਂ।
ਮੋਤੀ ਵਗੈਰਾ ਲੱਗੇ ਹੋਏ ਆ, ਸਾਰਾ ਈ ਨਾ ਐਨ ਜੜਿਆ ਵਾ ਪੂਰਾ। ਇਹ ਸ਼ਰਟ ਆ ਇਹਦੀ ਤੇ ਇਹ ਸਲਵਾਰ ਆ, ਇਹ ਕਰੇਪ ਚ ਆ ਸਲਵਾਰ। ਪਲਾਜ਼ੋ ਬਣਾਓ ਜਾਂ ਸਲਵਾਰ ਬਣਾਓ, ਹਨਾ। ਤੇ ਦੁਪੱਟਾ ਵੀ ਮੈਨੂੰ ਬੜਾ ਵਧੀਆ ਲੱਗਾ ਇਹਦਾ। ਇਹਦੇ ਫੋਰ ਸਾਈਡਡ ਨਾ, ਟੂ ਸਾਈਡਡ ਇਹਦਾ ਕੱਢਿਆ ਹੋਇਆ, ਵੇਖੋ। ਕਿੱਧਰ ਸਿੱਧਾ? ਹਾਂ, ਇਹੀ। ਆਹ ਵੇਖੋ, ਕੱਢਿਆ ਹੋਇਆ ਗੋਲਡਨ ਕਲਰ ਨਾ, ਤੇ ਇਹਦੇ ਅੰਦਰ ਵੀ ਨਾ ਸ਼ਿਮਰ ਜਿਹਾ, ਆਹ ਵੇਖੋ, ਸ਼ਿਮਰ ਨਹੀਂ, ਮੋਤੀ ਲੱਗੇ ਹੋਏ ਆ ਵੇਖੋ। ਤੇ ਕਾਫੀ ਖੁੱਲ੍ਹਾ ਦੁਪੱਟਾ ਵਾ ਤੇ ਵਧੀਆ ਲੱਗਣ ਡਿਆ। ਵੈਸੇ ਨੈਟ ਦਾ ਵਾ, ਬਟ ਇਹ ਸੋਹਣਾ ਲੱਗਣ ਡਿਆ, ਮਹਿੰਦੀਆ ਜਿਹਾ ਕਲਰ ਵਾ। ਦੇਖਦੀ ਆ, ਮੈਂ ਇਹਨੂੰ ਸਵਾਨੀ ਆ। ਤੇ ਇਹ ਸੀ, ਤੇ ਉਧਰ ਮੈਂ ਨਾ ਘਿਓ ਵੀ ਬਣਨ ਵਾਸਤੇ ਰੱਖਿਆ ਹੋਇਆ ਵਾ ਗੈਸ ਤੇ। ਵੇਖਦੀ ਆ, ਅਜੇ ਬਣਿਆ ਨਹੀਂ ਹੋਣਾ। ਵੇਖੋ ਟਾਈਗਰ, ਉਹਨੂੰ ਮੰਜੀ ਡਾਹ ਕੇ ਦਿੱਤੀ, ਮੈਂ ਕਿਹਾ ਮੰਜੀ ਦੇ ਉੱਪਰ ਪੈ ਜਾ, ਠੰਡ ਬਹੁਤ ਜ਼ਿਆਦਾ ਵਾ ਨੀਚੇ, ਤਾਂ ਕਰਕੇ ਤੇ ਉਹ ਥੱਲੇ ਹੀ ਬਹਿ ਗਿਆ ਵਾ। ਉਹੀ ਨਾ ਕੁੱਤਿਆਂ ਵਾਲੀ ਆਦਤ ਆ। ਆਹ ਵੇਖੋ ਘਿਓ, ਮੈਂ ਕਿਹਾ ਬਣ ਜਾਂਦਾ ਹੌਲੀ ਹੌਲੀ ਨਾ। ਤੇ ਇੱਥੇ ਵਾਲਪੇਪਰ ਵਾਲਾ ਆਇਆ ਹੀ ਨਹੀਂ ਅਜੇ। ਵੇਖੋ ਅੱਜ ਤੇ ਨਹੀਂ ਸ਼ਾਇਦ ਆਊਗਾ, ਕੱਲ੍ਹ ਆਊਗਾ। ਤੇ ਕੰਮ ਹੋਰ ਕਰਾਉਣ ਵਾਲੇ ਆ, ਉਹ ਵੀ ਜਿਹੜੇ ਉਹ ਕਰਾਵਾਂਗੇ। ਤੇ ਮੈਂ ਸੋਚਣ ਡਈ ਕਿ ਨਾ ਹੋ ਜਾਣ ਇਹੀ ਮੌਸਮ 'ਚ ਤੇ ਚੰਗਾ, ਮੈਂ ਕਿਉਂਕਿ ਅੱਗੇ ਨਾ ਫਿਰ ਠੰਡ ਜ਼ਿਆਦਾ ਆ ਜਾਣੀ ਆ ਉਹਦੇ ਕਰਕੇ। ਤੇ ਮੈਂ ਤੁਹਾਨੂੰ ਨਾਈਟ ਸੂਟ ਵਿਖਾਉਣੀ ਆ ਵਾਲਾ। ਆਹ ਵੇਖੋ, ਇੱਕ ਮਿੰਟ, ਇੱਥੇ ਰੱਖਦੀ ਆ। ਆਹ ਵੇਖੋ, ਇਹ ਨਾ ਮੈਂ ਨਾ ਥੋੜਾ ਲੈਂਥ ਇਹਦੀ ਲਈ ਐਰਕਾ, ਨਹੀਂ ਤੇ ਨਾ ਬਹੁਤ ਉੱਚੇ ਹੁੰਦੇ ਆ। ਮੈਂ ਕਿਹਾ ਐਰਕਾ ਨਾ ਇਹ ਕੰਫਰਟੇਬਲ, ਨਾਲੇ ਨਾ ਮੇਰੇ ਅੱਗੇ ਪੈ ਜਾਏਗਾ। ਤੇ ਪਜਾਮਾ ਤੇ ਨਾਲ ਇਹ ਵਾਲੀ ਸ਼ਰਟ, ਇੱਕ ਨੰਬਰ ਮੈਂ ਵੱਡਾ ਲਿਆ, ਜਿੱਦਾਂ ਕਿ ਮੈਨੂੰ ਐਲ ਆਂਦਾ, ਇਹ ਐਕਸਲ ਆ। ਤੇ ਬੜਾ ਸੌਫਟ ਆ, ਬੜਾ ਸੌਫਟ ਕੱਪੜਾ ਏ। ਇੱਥੇ ਸਾਰਾ ਜਿਹੜਾ ਉਹ ਕੱਢਿਆ ਵਾ। ਤੇ ਇਹ ਵਾਲੇ ਮੌਸਮ 'ਚ ਵੀ ਪੈ ਜਾਊਗਾ, ਅੱਗੇ ਵੀ ਪੈ ਜਾਊਗਾ, ਕੋਈ ਵੀ ਸਵੈਟਰ ਵਗੈਰਾ ਵੇਅਰ ਤੁਸੀਂ ਕਰ ਸਕਦੇ ਉੱਪਰ ਦੀ, ਹੈ ਨਾ। ਤੇ ਮੈਨੂੰ ਬੜਾ ਰੀਜ਼ਨੇਬਲ ਪ੍ਰਾਈਸ 'ਚ ਮਿਲ ਗਿਆ ਤੇ ਮੈਂ ਜਿਹੜਾ ਉਹ ਲੈ ਲਿਆ ਫਿਰ। ਤੇ ਚਲੋ ਜੀ, ਵਲੌਗ ਨੂੰ ਕੰਟੀਨਿਊ ਕਰਦੇ ਆਂ। ਵਲੌਗ ਨੂੰ ਪੂਰਾ ਵੇਖਿਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ